ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੰਜਾਬ ਦੇ ਵਿੱਚ ਸਵੇਰੇ ਸੱਤ ਵਜੇ ਤੋਂ ਸ਼ਾਮ ਦੇ ਚਾਰ ਵਜੇ ਤੱਕ ਬੰਦ ਦਾ ਆਹਵਾਨ ਕੀਤਾ ਗਿਆ। ਉੱਥੇ ਚੰਡੀਗੜ੍ਹ ਲੁਧਿਆਣਾ ਹਾਈਵੇ ਉੱਤੇ ਪੈਂਦੇ ਸ਼ਹਿਰ samrala ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਸਵੇਰੇ ਸੱਤ ਵਜੇ ਤੋਂ ਹੀ samrala ਦੇ ਮੇਨ ਚੌਕ ਦੇ ਵਿੱਚ ਪਹੁੰਚ ਕੇ ਉਹਨਾਂ ਵੱਲੋਂ ਚੱਕਾ ਜਾਮ ਕੀਤਾ ਗਿਆ। ਕਿਸਾਨਾਂ ਵੱਲੋਂ ਆਉਣ ਜਾਣ ਵਾਲੇ ਸਾਰੇ ਵਾਹਨਾਂ ਨੂੰ ਰੋਕਿਆ ਗਿਆ। ਲੋੜੀਂਦੀਆਂ ਸੇਵਾਵਾਂ ਵਾਲਿਆਂ ਨੂੰ ਹੀ ਜਾਣ ਦੀ ਇਜਾਜ਼ਤ ਦਿੱਤੀ ਗਈ। ਇੱਥੇ ਹੀ ਇੱਕ ਅੱਸੀ ਸਾਲਾ ਬਜ਼ੁਰਗ ਵੀ ਵੇਖਣ ਨੂੰ ਮਿਲਿਆ, ਜੋ ਕਿ ਇੰਨੀ ਠੰਡ ਦੇ ਵਿੱਚ ਸਵੇਰੇ ਸੱਤ ਵਜੇ ਹੀ samrala ਦੇ ਚੌਂਕ ਦੇ ਵਿੱਚ ਕਿਸਾਨੀ ਝੰਡਾ ਹੱਥ ਦੇ ਵਿੱਚ ਫੜ ਕੇ ਆਇਆ, ਜਿਸ ਦਾ ਨਾਂ ਰੁਲਦਾ ਸਿੰਘ ਪਿੰਡ ਬਰਮਾ ਦਾ ਨਿਵਾਸੀ ਦੱਸਿਆ ਜਾ ਰਿਹਾ ਹੈ। ਬਜ਼ੁਰਗ ਕਿਸਾਨ ਨੇ ਦੱਸਿਆ ਹੈ ਕਿ ਕਿਸਾਨ ਪਿਛਲੇ ਦੋ ਸਾਲਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਵਿਰੁੱਧ ਪ੍ਰਦਰਸ਼ਨ ਕਰ ਰਹੇ ਨੇ। ਮੈਂ ਵੀ ਕਿਸਾਨ ਹਾਂ, ਮੈਨੂੰ ਵੀ ਇਹ ਲੱਗ ਰਿਹਾ ਹੈ ਕਿ ਕਿਸਾਨ ਅਸੀਂ ਉਹਨਾਂ ਦੇ ਨਾਲ ਖੜੀਏ ਤੇ ਸਰਕਾਰ ਸਾਡੇ ਦੇ ਨਾਲ ਸ਼ਰੇਆਮ ਧੱਕਾ ਕਰ ਰਹੀ ਹੈ।
ਕੀ ਨਾਮ ਬਾਪੂ ਜੀ?
ਰੋਜ਼ਾ ਸਿੰਘ।
ਪਿੰਡ ਕਿਹੜਾ ਜੀ?
ਬਰਮਾ।
ਉਮਰ ਕਿੰਨੀ ਆਪਣੀ?
ਅੱਸੀ ਸਾਲ।
ਬਾਪੂ ਜੀ, ਉਰੇ ਖੜੇ ਹੋ ਚੌਂਕ 'ਚ, ਸਵੇਰੇ ਕਿੰਨੇ ਵਜੇ ਆਏ ਹੋ? ਠੰਡ ਬਹੁਤ ਪੈ ਰਹੀ ਹੈ।
ਅਸੀਂ ਸੱਤ ਵਜੇ ਖੜੇ ਆ ਕੇ।
ਕਾਹਦੇ ਲਈ ਖੜੇ ਤੁਸੀਂ?
ਹਾਂ ਜੀ, ਬੱਚਾ ਸੱਤ ਵਜੇ ਉਹ ਗੱਡੀ ਖੜੀ ਆ ਸਾਡੀ।
ਤੁਸੀਂ ਕਾਹਦੇ ਲਈ ਖੜੇ ਹੋ ਆਏ, ਕਿਸ ਕਿਸ ਲਈ ਆਏ?
ਇਸ ਟਾਈਮ ਅਸੀਂ ਖੜੇ ਆ ਜਿਹੜੀਆਂ ਮੰਗਾਂ ਪੰਜਾਬ ਦੀਆਂ, ਭਾਵੇਂ ਕਿਸਾਨ ਆ, ਭਾਵੇਂ ਗਰੀਬ ਆ, ਭਾਵੇਂ ਕੋਈ ਦੁਕਾਨਦਾਰ ਆ।
ਤੇ ਕੀ ਗੱਲ ਸਰਕਾਰ ਸੁਣਦੀ ਨਹੀਂ ਪਈ ਕਿਸਾਨਾਂ ਦੀ?
ਨਹੀਂ, ਸਾਡੀ ਕਦੇ ਸੁਣੀਓ ਨਹੀਂ।
ਇੰਨੀ ਠੰਡ 'ਚ ਤੁਸੀਂ ਖੜੇ ਹੋ, ਬਜ਼ੁਰਗ ਦਾ ਘਰੇ ਆਰਾਮ ਕਰਦੇ ਆ
ਹਾਂ ਹਾਂ, ਅਸੀਂ ਆਪਣੇ ਹੱਕਾਂ ਲਈ ਖੜੇ ਆ।
ਤੇ ਠੰਡ ਮਹਿਸੂਸ ਹੋ ਰਹੀ ਹੈ?
ਠੰਡ ਚਲੋ ਠੰਡ ਤਾਂ ਪੈਂਦੀ ਓ ਆ, ਇਹ ਜ਼ਰੂਰੀ ਆ।
ਤੇ ਇੰਨੀ ਉਮਰ ਦੇ ਵਿੱਚ ਵੀ ਰੋਡ ਤੇ ਖੜੇ ਹੋ, ਸਵੇਰੇ ਸੱਤ ਵਜੇ ਦੇ ਆਏ, ਕੀ ਲੱਗਦਾ ਲੋਕ ਤੁਹਾਡੀ ਗੱਲਾਂ ਮੰਨ ਰਹੇ ਨੇ?
ਹਾਂ ਜੀ, ਹਾਂ ਹਾਂ, ਸਾਡੇ ਨਾਲ ਹੈਗੀ ਦੁਨੀਆ।
ਕੀ ਮੰਗ ਰੱਖਦੇ ਹੋ ਸਰਕਾਰ ਕੋਲ?
ਸਾਡੀ ਮੰਗ ਇਹੀ ਹੈ ਵੀ ਜਿਹੜੀਆਂ ਮੰਗਾਂ ਹੈ ਉਹ ਮਨਜ਼ੂਰ ਕਾਹਤੇ ਨਹੀਂ ਕਰੀਆਂ, ਉਹ ਲਾਗੂ ਕਾਹਤੇ ਨਹੀਂ ਕਰੀਆਂ? ਹਾਂ ਕਹਿ ਕੇ ਜਦੋਂ ਧਰਨਾ ਚੱਕ ਚੱਕਿਆ ਗਿਆ ਫੇਰ ਮੁੱਕਰ ਗਏ।
ਬੱਚੇ ਵੀ ਆਏ ਤੁਹਾਡੇ ਉਰੇ?
ਇੱਥੇ ਬੱਚੇ ਸਾਡੇ ਕੋਈ ਨਹੀਂ ਆਏ।
ਅੱਛਾ, ਤੁਸੀਂ ਬਜ਼ੁਰਗ ਖੜੇ ਹੋ ਅੱਜ ਸਵੇਰ ਦੇ।
ਹਾਂ
ਤੇ ਕਿਸਾਨ ਜਿਹੜੇ ਨੇ ਪੰਜਾਬ ਦੇ ਕਿਸਾਨ, ਪੁਰਾਣੇ ਕਿਸਾਨ ਹੋ,
ਹਾਂ, ਸਭ ਪੁਰਾਣੇ ਨੇ ਬੰਦੇ।
ਤੇ ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੂੰ ਲੈ ਕੇ ਕਹਿਣਾ ਚਾਹੁੰਦੇ ਹੋ?
ਉਹ ਹੁਣ ਬੈਠੇ ਨੇ ਹਾਲੇ, ਉਹਨਾਂ ਦੀ ਹਾਲਤ ਗੰਭੀਰ ਹੈ। ਜਿੰਨਾ ਚਿਰ ਕੋਈ ਫੈਸਲਾ ਨਹੀਂ, ਉਹਨਾਂ ਚਿਰ ਉਹ ਉੱਠ ਨਹੀਂ ਸਕਦੇ।
ਇਹ 'ਚ ਕਿਹਦੀ ਨਲਾਇਕੀ ਦੇਖਦੇ ਹੋ ਤੁਸੀਂ?
ਅਸੀਂ ਇਹਦੇ ਨਾਲ ਜੇ ਸਰਕਾਰ ਕੋਈ ਉਹਦੇ ਬਾਰੇ ਫੈਸਲਾ ਲਊ, ਫੇਰ ਉਹਦੇ ਦਾ ਲਿਖ ਲਿਖਾ ਹੋਊ ਪੱਕਾ। ਅੱਗੇ ਲਿਖ ਲਿਖਾ ਨਹੀਂ ਹੋਇਆ, ਮੂੰਹ ਜ਼ਬਾਨੀ ਇਹਨਾਂ ਨੇ ਸਾਡੇ ਨਾਲੇ ਸ਼ਰਤਾਂ ਮੰਨੀਆਂ।
ਵੀ ਘਰਦਿਆਂ ਨੇ ਕਿਹਾ ਨਹੀਂ ਵੀ ਠੰਡ ਆ ਬਾਪੂ ਘਰੇ ਬਹਿ ਜਾ, ਕਾਹਨੂੰ ਚੱਲਿਆ?
ਨਹੀਂ ਕਰਦੇ ਤਾਂ ਆਏ ਆ, ਫੇਰ ਉਹ ਰਾਖੀ ਰੱਖਦੇ ਨੇ।
ਹਾਂ,
ਹਾਂ ਵੀ ਕਾਹਤੇ ਜਾਂਦਾ ਬਾਹਰ।
ਅੱਛਾ, ਤੇ ਤੁਸੀਂ ਬਾਹਰ ਆਏ ਹੋਏ ਹੋ ਅੱਜ ਠੰਡ।
ਬ- ਅਸੀਂ ਹਰ ਵਕਤ ਹੀ ਫਿਰਦੇ ਹੀ ਰਹਿੰਦੇ ਹਾਂ।
ਠੀਕ ਹੈ,
ਬੱਚਿਆਂ ਦਾ ਅਸੀਂ ਲੱਕੜ ਦਾ ਕੰਮ ਕਰਦੇ ਨੇ ਮੁੰਡੇ, ਫਰਨੀਚਰ ਦਾ ਕਰਦੇ ਆ।
ਠੀਕ ਹੈ ਜੀ,
ਮੈਂ ਵੀ ਕੰਮ ਕਰਦਾ ਸੀ, ਮੈਂ ਲੱਕੜ ਦਾ ਵਪਾਰ ਕਰਦਾ ਸੀ।
ਠੀਕ ਹੈ ਜੀ।
ਹੁਣ ਸਾਨੂੰ ਲੇਬਰ ਪੈਂਦੀ ਆ, ਵੱਧ ਘਾਟਾ ਪੈਂਦਾ, ਹੁਣ ਛੱਡਿਆ ਹੋਇਆ। ਜੇ ਕਦੇ ਕਰੂੰ ਫਿਰ ਮੈਂ ਦਿਹਾੜੀਏ ਲਾਉਂਦਾ।